ਤੁਸੀਂ ਦੇਖ ਰਹੇ ਹੋ Azad TV News channel ਤੇ ਮੈਂ ਹਾਂ ਬਿਨੂ ਸ਼ਰਮਾ। ਕਹਿੰਦੇ ਨੇ ਜਿਹੜੀ ਸਟਾਈਲਿੰਗ ਫੀਲਡ ਆਪਣੇ ਆਪ 'ਚ ਇੱਕ ਐਕਸਪੈਰੀਮੈਂਟਲ ਫੀਲਡ ਹੈ, ਬਹੁਤ ਹੀ ਵੱਖਰੀ ਫੀਲਡ ਹੈ, ਹਟਕੇ ਫੀਲਡ ਹੈ। ਪਰ ਅੱਜ ਕੱਲ੍ਹ ਜੇਕਰ ਤੁਸੀਂ ਦੇਖ ਰਹੇ ਹੋ Azad TV News channel ਤੇ ਮੈਂ ਹਾਂ ਬਿਨੂ ਸ਼ਰਮਾ। ਕਹਿੰਦੇ ਨੇ ਜਿਹੜੀ ਸਟਾਈਲਿੰਗ ਦੀ ਫੀਲਡ ਹੈ, ਉਹ ਆਪਣੇ ਆਪ 'ਚ ਵੱਖਰੀ ਫੀਲਡ ਹੈ, ਬਹੁਤ ਹੀ ਐਕਸਪੈਰੀਮੈਂਟਲ ਫੀਲਡ ਹੈ। ਪਰ ਅੱਜ ਕੱਲ੍ਹ ਇਸ ਫੀਲਡ ਵਿੱਚ ਇੰਨਾ ਕੰਪੀਟੀਸ਼ਨ ਵੱਧ ਚੁੱਕਿਆ ਹੈ, ਕਿਉਂਕਿ ਹਰ ਇੱਕ ਦਾ ਇੱਕ ਕਰੇਜ਼ ਹੈ ਕਿ ਅਸੀਂ ਸਟਾਈਲਿੰਗ, ਕਿਉਂਕਿ ਸਟਾਈਲਿੰਗ ਅਜਿਹੀ ਫੀਲਡ ਹੈ ਜਿਹਦੇ ਵਿੱਚ ਤੁਸੀਂ ਲੁੱਕਸ ਨਾਲ ਬਹੁਤ ਤਰ੍ਹਾਂ ਦੇ ਐਕਸਪੈਰੀਮੈਂਟ ਕਰ ਸਕਦੇ ਹੋ। ਪਰ ਇਸ ਸਟਾਈਲਿੰਗ ਦੇ ਪਿੱਛੇ, ਐਕਸਪੈਰੀਮੈਂਟ ਦੇ ਪਿੱਛੇ ਜਿਹੜੀ ਕ੍ਰੀਏਟੀਵਿਟੀ ਹੈ, ਉਹ ਕਿਹਦੀ ਹੈ, ਕਦੇ ਜਾਣਨ ਦੀ ਕੋਸ਼ਿਸ਼ ਕੀਤੀ ਹੈ। ਉਹ ਹੈਗੇ ਨੇ ਸਾਡੇ ਮੇਨ ਸਟਾਈਲਿਸਟ, ਜਿਹੜੇ ਪ੍ਰੋਫੈਸ਼ਨਲ ਸਟਾਈਲਿਸਟ ਨੇ। ਇਸ ਸਮੇਂ ਅਸੀਂ ਫੇਸ 11 ਮੋਹਾਲੀ ਵਿੱਚ ਮੌਜੂਦ ਹਾਂ। ਸੀਜ਼ਰ ਮਾਸਟਰ ਲਗਜ਼ਰੀ ਸੈਲੂਨ ਹੈ, ਬਹੁਤ ਹੀ ਵਧੀਆ ਸੈਲੂਨ ਹੈ, ਬਹੁਤ ਵਧੀਆ ਸਰਵਿਸਿਜ਼ ਦਿੰਦਾ, ਪਰ ਜਿਹੜੇ ਉਹਦੇ ਸੀਨੀਅਰ ਸਟਾਈਲਿਸਟ Amir Khan ਇਸ ਸਮੇਂ ਮੇਰੇ ਨਾਲ ਮੌਜੂਦ ਨੇ। ਜਿੱਦਾਂ ਬਾਲੀਵੁੱਡ ਵਿੱਚ ਬਾਲੀਵੁੱਡ ਐਕਟਰ Amir Khan ਨੂੰ ਮਿਸਟਰ ਪਰਫੈਕਸ਼ਨਿਸਟ ਦੇ ਨਾਮ ਤੋਂ ਜਾਣਿਆ ਜਾਂਦਾ ਹੈ, ਤਾਂ ਸਟਾਈਲਿੰਗ ਦੀ ਫੀਲਡ ਵਿੱਚ ਇਹਨਾਂ ਨੂੰ ਮਿਸਟਰ ਪਰਫੈਕਸ਼ਨਿਸਟ ਦੇ ਨਾਮ ਤੋਂ ਜਾਣਿਆ ਜਾਂਦਾ, ਕਿਉਂਕਿ ਨਾਮ Amir Khan ਹੈ, ਆਪਣੇ ਆਪ 'ਚ ਟਿਪੀਕਲ ਡਿਫਰੈਂਟ ਨੇਮ ਹੈ, ਇੱਕ ਬਾਲੀਵੁੱਡ ਦਿੰਦਾ ਹੈ ਟੱਚ। ਤਾਂ ਖਾਸ ਮੌਕੇ ਤੇ ਗੱਲਬਾਤ ਕਰ ਰਹੇ ਹਾਂ ਕਿ ਸਟਾਈਲਿੰਗ ਫੀਲਡ ਵਿੱਚ ਜਿਹੜਾ ਕੰਪੀਟੀਸ਼ਨ ਆ, ਉਹ ਹੋਰ ਕਿਸ ਤਰ੍ਹਾਂ ਵੱਧ ਰਿਹਾ ਹੈ ਤੇ ਉਸ ਵਿੱਚ ਕਿਹੜੇ ਕਿਹੜੇ ਐਕਸਪੈਰੀਮੈਂਟਸ ਕੀਤੇ ਜਾ ਰਹੇ ਨੇ ਤੇ ਹੋਰ ਇਹਨਾਂ ਦੇ ਜਿਹੜੇ ਪਲਾਨ ਆਊਟਸ ਨੇ ਫੈਸਟੀਵਲ ਟਾਈਮ ਨੂੰ ਲੈ ਕੇ, ਉਹ ਕਿਹੜੀ ਕਿਹੜੀ ਚੀਜ਼ਾਂ ਤੇ ਕੰਮ ਕਰ ਰਹੇ ਨੇ। ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਹਾਂਜੀ ਮੈਮ, ਆਪਣੇ ਇੱਥੇ ਯਾਨੀ ਕਿ ਕੰਮ ਹੁੰਦਾ ਹੈ, ਹਾਈਡਰਾ ਫੇਸ਼ੀਅਲ ਵਗੈਰਾ ਹੋ ਗਿਆ ਜਿਵੇਂ, ਤਾਂ ਤੁਸੀਂ ਨੇਲਸ ਦਾ ਕੰਮ ਕਰਾਇਆ, ਦੇਖੋ ਮੈਮ ਦੇ
ਮੈਂ ਹੁਣੀ ਇਹਨਾਂ ਦੇ ਨੇਲਸ ਕਰਵਾਏ ਤੇ ਆਪਾਂ ਇਹਦੇ ਬਾਰੇ ਵੀ ਗੱਲ ਕਰਦੇ ਹਾਂ।
ਕਿਵੇਂ ਦੇ ਲੱਗੇ ਤੁਹਾਨੂੰ ਨੇਲਸ ਕਰਾਏ?
ਅਲਟੀਮੇਟ। ਇਹਨਾਂ ਨੂੰ ਮੈਂ ਇੱਕ ਟਾਸਕ ਦਿੱਤਾ ਸੀ ਕਿ ਮੈਂ ਸਕਿਨ ਜਿਹੜਾ ਸੈਕਸ਼ਨ ਉਹ ਲੈ ਲਿਆ, ਇਹਨਾਂ ਦਾ ਐਕਸਪੀਰੀਅੰਸ ਕਰ ਲਿਆ, ਸਟਾਈਲਿੰਗ ਮੋਸਟ ਹੈ, ਕਾਮਨ ਹੈ, ਤੇ ਅੱਜ ਮੈਂ ਥੋੜਾ ਨੇਲਸ ਦਾ ਕਰਵਾਇਆ ਰੀਫਿਲਿੰਗ ਤੇ ਹੈਗੇ ਨੇ ਮੈਟ ਗਾਲਾ ਕਿਆਰਾ ਅਡਵਾਨੀ ਵਾਲਾ ਲੁੱਕ, ਯਾਨੀ ਕਿ ਬਾਲੀਵੁੱਡ ਦਾ ਲੁੱਕ ਦਿੱਤਾ। ਜਿੱਦਾਂ ਮੈਂ Amir Khan ਦੇ ਨਾਮ ਤੋਂ ਇੰਟਰੋਡਿਊਸ ਕਰਵਾਇਆ ਕਿ ਮਿਸਟਰ ਪਰਫੈਕਸ਼ਨਿਸਟ ਹੈ, ਤਾਂ ਇਹ ਕਿਆਰਾ ਅਡਵਾਨੀ ਮੈਟ ਗਾਲਾ ਨੇਲ ਆਰਟ ਹੈ। ਕੀ ਕਹਿਣਾ ਚਾਹੋਗੇ?
ਬਸ ਇੱਦਾਂ ਹੀ ਮੈਮ, ਸਭ ਦੀ ਸਰਵਿਸਿਜ਼ ਸਭ ਤੋਂ ਬੈਸਟ ਹੁੰਦੀ ਹੈਗੀ। ਮੇਨ ਚੀਜ਼ ਹੈਗਾ ਕਿ ਜਿਵੇਂ ਆਪਣਾ ਹੇਅਰ ਕਲਰ ਹੋ ਗਿਆ, ਉਹ ਟ੍ਰੈਂਡਿੰਗ 'ਚ ਚੱਲਦਾ ਇਸ ਟਾਈਮ, ਕਿਉਂਕਿ ਹਰੇਕ ਬੰਦਾ ਚਾਹੁੰਦਾ ਕਿ ਕੁਝ ਐਡਵਾਂਸ, ਕੁਝ ਅੱਛਾ, ਕੁਝ ਬੈਟਰ, ਕੁਝ ਚੇਂਜ ਹੋਣਾ ਚਾਹੀਦਾ, ਹਰ ਵਾਰ ਕੁਝ ਚੇਂਜ ਚਾਹੀਦਾ।
ਤੇ ਜਿਹੜੀ ਤੁਹਾਡੀ ਫੀਲਡ ਆ ਆਮਿਰ, ਉਹ ਤੁਹਾਨੂੰ ਕਿਹੜੀ ਚੀਜ਼ ਫੀਲਡ ਦੀ ਇੰਸਪਾਇਰ ਕਰਦੀ ਹੈ, ਮੋਟੀਵੇਟ ਕਰਦੀ ਹੈ? ਮਤਲਬ ਜਿਹੜੀ ਫੀਲਡ 'ਚ ਆਪਾਂ ਜਦੋਂ ਜਾਂਦੇ ਹਾਂ, ਚੂਜ਼ ਕਰਨਾ, ਕੋਈ ਨਾ ਕੋਈ ਇੱਕ ਪਾਰਟਿਕੂਲਰ ਰੀਜ਼ਨ ਹੁੰਦਾ ਹੈ। ਕੀ ਰੀਜ਼ਨ ਹੈ ਚੂਜ਼ ਕਰਨ ਦਾ?
ਇਹ ਮੇਰਾ ਸ਼ੌਂਕ ਸੀਗਾ, ਯਾਨੀ ਕਿ ਮੈਨੂੰ ਇੱਕ ਇੱਦਾਂ ਲੱਗਦਾ ਸੀ ਕਿ ਮੈਂ ਆਪਣਾ ਆਰਟਿਸਟ ਬਣਨੇ ਦਾ ਇੱਕ ਮੇਰਾ ਖੁਦ ਦਾ ਸੁਪਨਾ ਸੀਗਾ ਕਿ ਮੈਂ ਆਰਟਿਸਟ ਬਣਨਾ ਹੈ।
ਇੰਸਪਾਇਰ ਕੀਤਾ?
ਐਕਚੁਅਲੀ ਜਿਹੜੇ ਆਪਣੇ ਫਰੈਂਡ ਵਗੈਰਾ ਸੀਗੇ, ਉਹਨਾਂ ਦੇ ਡੈਡੀ ਵਗੈਰਾ ਕਰਦੇ ਹੁੰਦੇ ਸੀ ਕੰਮ, ਤਾਂ ਉਹਨਾਂ ਨੂੰ ਦੇਖ ਕੇ ਯਾਨੀ ਕਿ ਮੈਨੂੰ ਚੰਗਾ ਲੱਗਾ ਕਿ ਹਾਂ, ਮੈਂ ਵੀ ਇੱਕ ਆਰਟਿਸਟ ਬਣਨਾ, ਕਿਉਂਕਿ ਮੈਂ ਖੁਦ ਆਪਣਾ ਹੇਅਰ ਕੱਟ ਕਰਾਉਣ ਜਾਂਦਾ ਸੀ। ਤਾਂ ਮੈਨੂੰ ਸੋਹਣਾ ਲੱਗਦਾ ਸੀ ਕਿ ਹਾਂ, ਮੈਂ ਵਧੀਆ ਕੀਤਾ ਕੰਮ, ਯਾਨੀ ਕਿ ਇੱਕ ਮਨ ਦੀ ਜਿਹੜੀ ਤਸੱਲੀ ਹੁੰਦੀ ਹੈ ਨਾ ਕੰਮ ਕਰਾ ਕੇ, ਉਹ ਚੀਜ਼ ਹੁੰਦੀ ਸੀ। ਤਾਂ ਫਿਰ ਮੈਂ ਉਸੇ ਟਾਈਮ 'ਤੇ ਆਪਣੇ ਮਾਈਂਡ 'ਚ ਕਲਿੱਕ ਡਾਲਤੀ ਸੀ ਕਿ ਮੈਂ ਕੰਮ ਹੀ ਸਿੱਖਣਾ, ਮੈਂ ਇਸੇ ਚੀਜ਼ ਦਾ ਆਰਟਿਸਟ ਬਣਨਾ।
Amir Khan ਨਾਮ ਇੱਕ, ਜਿੱਦਾਂ ਮੈਂ ਇੰਟਰੋਡਕਸ਼ਨ 'ਚ ਦਿੱਤਾ ਕਿ ਇੱਕ ਟਿਪੀਕਲ ਬਾਲੀਵੁੱਡ ਨਾਮ ਹੈ, Amir Khan ਨਾਮ ਦੇ ਪਿੱਛੇ ਕੋਈ ਰੀਜ਼ਨ, ਕੋਈ ਸਪੈਸ਼ਲ ਫੈਕਟਰ?
ਨਹੀਂ, ਇੱਦਾਂ ਦਾ ਤਾਂ ਕੋਈ ਰੀਜ਼ਨ ਨਹੀਂ ਹੈਗਾ, ਬਟ ਮੇਰੇ ਡੈਡੀ ਨੂੰ ਨਾਮ ਬਹੁਤ ਪਸੰਦ ਸੀਗਾ, ਤਾਂ ਮੇਰੇ ਡੈਡੀ ਨੇ ਰੱਖ ਦਿੱਤਾ ਨਾਮ।
ਤੇ ਆਪਾਂ ਜੇਕਰ ਐਕਸਪੈਰੀਮੈਂਟ ਦੀ ਗੱਲ ਕਰੀਏ, ਕਿਹੜੀ ਫੀਲਡ 'ਚ ਐਕਸਪੈਰੀਮੈਂਟ ਖੁੱਲ੍ਹ ਕੇ ਕਰਨ ਦਾ ਮੌਕਾ ਮਿਲਦਾ, ਭਾਵੇਂ ਉਹ ਸਟਾਈਲਿੰਗ ਹੈ, ਭਾਵੇਂ ਉਹ ਹੇਅਰ ਕਲਰ ਹੈ ਜਾਂ ਸਕਿਨ ਟਰੀਟਮੈਂਟਸ ਨੇ, ਅੱਜਕੱਲ੍ਹ ਬਹੁਤ ਐਡਵਾਂਸ ਹੋ ਰਹੀਆਂ ਨੇ ਚੀਜ਼ਾਂ।
ਐਕਚੁਅਲੀ ਮੈਮ, ਖੁੱਲ੍ਹ ਕੇ ਮੌਕਾ ਤਾਂ ਮੈਨੂੰ ਹਰ ਚੀਜ਼ 'ਤੇ ਮਿਲਦਾ, ਕਿਉਂਕਿ ਹਰ ਇੱਕ ਚੀਜ਼ ਦਾ ਪਰਫੈਕਟਲੀ ਆਰਟਿਸਟ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਜਿਵੇਂ ਹੇਅਰ ਦਾ ਕੋਈ ਵੀ ਕੰਮ ਹੋ, ਹੇਅਰ ਦੇ ਰਿਲੇਟਿਡ, ਉਹਦੇ ਲਈ ਤਾਂ ਮੈਂ ਖੁਦ ਵੀ ਖੜ੍ਹਾ ਹੈਗਾ। ਬਾਕੀ ਜਿਹੜਾ ਬਿਊਟੀ ਦਾ ਸੈਕਸ਼ਨ ਹੈਗਾ, ਉਹਦੇ ਲਈ ਮੇਰੇ ਕੋਲ ਸਾਰੀ ਜਿੰਨੀ ਵੀ ਗਰਲਸ ਹੈ, ਸਾਰੀ ਬਹੁਤ ਪਰਫੈਕਟ ਹੈ। ਫਿਰ ਜਿਵੇਂ ਮੇਕਅਪ ਦੇ ਵਾਸਤੇ ਆਪਣੇ ਕੋਲ ਯਾਨੀ ਕਿ ਮੁੰਡੇ ਵੀ ਹੈਗੇ, ਕੁੜੀਆਂ ਵੀ ਹੈਗੀ ਮੇਕਅਪ ਵਾਸਤੇ। ਜਿੱਦਾਂ ਆਪਣੇ ਇੱਥੇ ਇੱਕ ਮਨਪ੍ਰੀਤ ਮੈਮ ਹੈਗੇ, ਇੱਕ ਨੂਰ ਸਰ ਹੈਗੇ, ਮੇਕਅਪ ਦਾ ਕੰਮ ਬਹੁਤ ਸੋਹਣਾ ਕਰਦੇ ਆ। ਯਾਨੀ ਕਿ ਬੋਲਾ ਜਾਏ तो उनके लिए मैं कुछ नहीं बोल सकता, ਇੰਨਾ ਸੋਹਣਾ ਕੰਮ ਕਰਦੇ ਹੈਗੇ।
ਓਕੇ।
ਬਹੁਤ ਬੈਸਟ।
ਜੇ ਕਿਸੇ ਨੂੰ ਬਾਲੀਵੁੱਡ ਨਿਊਡ ਲੁੱਕ ਚਾਹੀਦੀ, ਉਹ ਵੀ ਦੇ ਦਿੰਦੇ ਨੇ ਉਹ?
ਬਿਲਕੁਲ ਮੈਮ, ਮੇਕਅਪ ਦੇ ਅੰਦਰ ਤਾਂ ਜੈਸਾ ਮਰਜ਼ੀ ਮੇਕਅਪ ਕਰਾ ਸਕਦੇ ਹੋ, ਯਾਨੀ ਕਿ ਬਹੁਤ ਸੋਹਣੇ ਸੋਹਣੇ ਮੇਕਅਪ ਕਰਦੇ ਆ। ਔਰ ਹੇਅਰ ਦਾ ਤਾਂ ਆਪਣੇ ਇੱਥੇ ਹੈ ਹੀ ਬੈਸਟ, ਕਿਉਂਕਿ ਹੇਅਰ ਦੇ ਲਈ ਤਾਂ ਆਪਣੇ ਕੋਲ ਯਾਨੀ ਕਿ ਬੋਲਣ ਦੀ ਲੋੜ ਹੀ ਨਹੀਂ ਹੈਗੀ। ਨੀਚੇ ਹਲੇ ਵੀ 18 ਚੇਅਰ ਲੱਗੀ ਹੋਈ ਹੈਗੀ, 18 ਕੀ 18 ਫੁੱਲ ਬਿਜ਼ੀ ਹੈਗੀ।
ਤੇ ਜਿੱਦਾਂ ਕੋਈ ਕਲਾਇੰਟ ਆਉਂਦਾ ਕਿ ਸਾਨੂੰ ਬਾਲੀਵੁੱਡ ਟਾਈਪ ਹੇਅਰ ਕਲਰ ਚਾਹੀਦਾ, ਤਾਂ ਉੱਦਾਂ ਦਾ ਕੋਈ ਆਇਆ ਕਲਾਇੰਟ? ਕਿਉਂਕਿ ਅੱਜ ਕੱਲ੍ਹ ਔਨ ਟ੍ਰੈਂਡਿੰਗ ਕਲਰਸ ਬਹੁਤ ਨੇ ਬਾਲੀਵੁੱਡ 'ਚ, ਨੋ ਡਾਊਟ। ਭਾਵੇਂ ਆਪਾਂ ਬਾਲੀਵੁੱਡ ਦੀ ਗੱਲ ਕਰੀਏ, ਭਾਵੇਂ ਟੀਵੀ ਇੰਡਸਟਰੀ ਦੀ ਗੱਲ ਕਰੀਏ, ਭਾਵੇਂ ਪੰਜਾਬੀ ਇੰਡਸਟਰੀ ਦੀ ਗੱਲ ਕਰੀਏ।
ਐਕਚੁਅਲੀ ਮੈਮ, ਜੋ ਕਲਰ ਹੈਗਾ, ਕਲਰ ਕੀ ਤਾਂ ਹਰੇਕ ਬੰਦਾ ਨਾ ਪਿਕਚਰਸ ਹੀ ਆਪਣੇ ਕੋਲ ਲੈ ਕੇ ਆਉਂਦੇ ਨੇ ਕਿ ਇੱਦਾਂ ਦੇ ਕਲਰ ਹੋ ਜੂਗੇ। ਬਟ ਮੇਨ ਚੀਜ਼ ਆਪਣਾ ਕੁਐਸਚਨ ਇੱਕ ਹੀ ਰਹਿੰਦਾ ਉਹਨਾਂ ਦੇ, ਨੋ ਤਾਂ ਕਦੇ ਵੀ ਹੋ ਹੀ ਨਹੀਂ ਸਕਦਾ, ਯੈਸ 'ਚ ਹੀ ਹੁੰਦੀ ਹੈ ਗੱਲ, ਹੋ ਜਾਊਗਾ। ਔਰ ਅੱਜ ਤੱਕ ਕਿ ਜਿੰਨੇ ਵੀ ਕਲਰ ਕੀਤੇ ਆ, ਸਭ ਦੇ ਚਿਹਰੇ 'ਤੇ ਸਮਾਈਲ ਹੀ ਹੈਗੀ। ਕੋਈ ਵੀ ਜ਼ਿਆਦਾਤਰ ਨੈਗੇਟਿਵ ਫੀਡਬੈਕ ਤਾਂ ਹੈ ਹੀ ਨਹੀਂ। ਹਾਂ, ਹੋ ਸਕਦਾ ਹੈ ਨਹੀਂ ਕਿ ਕੋਈ अगर बाई चांस किसी लड़के ने हेयर कलर कर दिया, क्लाइंट नहीं हैप्पी, तो फिर उसको हम खुद ही टेक ओवर करते हैं काम को। हम खुद हैंड ओवर करके हम खुद हैप्पी करते हैं।
ਲਗਭਗ ਤੁਹਾਨੂੰ ਮੇਰੇ ਖਿਆਲ 'ਚ 15 ਸਾਲ ਹੋ ਚੁੱਕੇ ਨੇ ਇਸ ਫੀਲਡ ਵਿੱਚ, ਤਾਂ ਕੀ ਬਦਲਾਵ ਦੇਖਿਆ ਤੁਸੀਂ ਐਜ਼ ਅ ਸਟਾਈਲਿਸਟ?
मैम, बहुत बदलाव देखा है, बहुत ज़्यादा।
ਟ੍ਰੈਂਡ ਵਾਈਜ਼ ਕੀ ਦੇਖਿਆ ਬਦਲਾਵ?
ਟ੍ਰੈਂਡ ਵਾਈਜ਼ ਇਹ ਹੈਗਾ ਕਿ ਪਹਿਲੇ ਤੋਂ ਬਹੁਤ ਮਿਨੀਮਮ ਕੰਮ ਹੁੰਦੇ ਸੀਗੇ ਕਲਰ ਦੇ, ਇੰਨਾ ਅਪਡੇਟ ਨਹੀਂ ਸੀਗਾ ਕਲਰ ਨੂੰ ਲੈ ਕੇ, ਬਟ ਹੁਣ ਤੋਂ ਬਹੁਤ ਜ਼ਿਆਦਾ ਅਪਡੇਟ ਹੈਗਾ, ਬਹੁਤ ਜ਼ਿਆਦਾ, ਮਿਨੀਮਮ 80% ਅਪਡੇਟ ਹੈ ਤਬ ਸੇ।
ਕੋਈ ਬਾਲੀਵੁੱਡ ਜਾਂ ਪੰਜਾਬੀ ਇੰਡਸਟਰੀ ਨੂੰ ਸਟਾਈਲਿੰਗ ਕੀਤੀ? ਜਿੱਦਾਂ ਬਾਲੀਵੁੱਡ 'ਚ ਬਹੁਤ ਵੱਡਾ ਨਾਮ ਹੈ ਹਕੀਮ ਆਲਿਮ, ਉਹ ਮੋਸਟਲੀ ਸਾਰੇ ਬਾਲੀਵੁੱਡ ਸਟਾਰਸ ਨੂੰ ਸਟਾਈਲਿੰਗ ਦਿੰਦੇ ਨੇ, ਤੇ ਕਿਸੇ ਪੰਜਾਬੀ ਸਟਾਰ ਨੂੰ ਤੁਸੀਂ ਕੀਤਾ ਸਟਾਈਲ?
ਮੈਮ, ਬਹੁਤ ਜ਼ਿਆਦਾ ਕੀਤੇ ਹੈਗੇ।
ਜਿੱਦਾਂ?
ਆਪਣੇ ਸੁਰਜੀਤ ਖਾਨ ਸਰ ਹੈਗੇ, ਹਨੀ ਸਿੰਘ ਹੈਗਾ, ਗੁਰਮਨ ਮਾਨ ਹੈਗਾ, ਡ੍ਰੀਮ ਬੁਆਏ ਹੈਗਾ, ਯਾਨੀ ਕਿ ਆਰਟਿਸਟ ਤੋਂ ਬਹੁਤ ਆਉਂਦੇ ਸਾਡੇ ਕੋਲ, ਯਾਨੀ ਕਿ ਮਿਨੀਮਮ ਨਾਮ ਵੀ ਯਾਦ ਨਹੀਂ ਹੈਗੇ ਕਾਫੀ ਬੰਦੋਂ ਦੇ ਤੇ, ਠੀਕ ਹੈ।
ਤੇ ਦਿਨ 'ਚ
ਔਰ ਹਰ ਰੋਜ਼ ਦਿਨ 'ਚ ਯਾਨੀ ਕਿ 6-7 ਆਰਟਿਸਟ ਆਪਣੇ ਕੋਲ ਮਿਨੀਮਮ ਆਉਂਦੇ ਹੀ ਆਉਂਦੇ ਹੈਗੇ।
ਹੁਣ ਜਿੱਦਾਂ ਹੁਣ ਫੈਸਟੀਵਲ ਵਾਈਬ ਹੈ, ਹੁਣ ਸਟਾਰਟ ਹੋ ਚੁੱਕੀ ਹੈ ਅੱਜ ਤੋਂ ਤੀਜ, ਤਾਂ ਮੇਕਅਪ ਲਈ ਬਹੁਤ ਕਲਾਇੰਟਸ, ਫੀਮੇਲ ਕਲਾਇੰਟਸ ਬਹੁਤ ਆ ਰਹੇ ਹੋਣਗੇ। ਤਾਂ ਮੇਰੇ ਖਿਆਲ 'ਚ ਤੁਹਾਡੇ ਅਸੀਂ ਨੀਚੇ ਇਹਨਾਂ ਦੇ ਮੈਂ ਦੇਖਿਆ ਕਿ ਬਹੁਤ ਭੀੜ ਹੈ, ਪੈਰ ਰੱਖਣ ਨੂੰ ਵੀ ਥਾਂ ਨਹੀਂ ਹੈਗੀ ਉੱਥੇ। ਜੇ ਆਪਾਂ ਸਟਾਈਲਿੰਗ ਦੀ ਗੱਲ ਕਰੀਏ ਜਾਂ ਹੇਅਰ ਕਲਰ ਡਿਪਾਰਟਮੈਂਟ ਦੀ ਗੱਲ ਕਰੀਏ, ਤਾਂ ਕਿਸ ਤਰ੍ਹਾਂ ਦੇਖਦੇ ਹੋ ਆਸ-ਪਾਸ ਇਹ ਮਾਰਕੀਟ? ਮਤਲਬ ਲਗਭਗ ਤੁਹਾਡਾ ਹੀ ਸਲੂਨ ਜਿਹੜਾ ਹਾਈਲਾਈਟ ਹੋ ਰਿਹਾ ਮਾਰਕੀਟ ਵਿੱਚ, ਜੇਕਰ ਮੈਂ ਗਲਤ ਨਹੀਂ ਹਾਂ।
ਮੈਮ, ਜਦੋਂ ਆਪਾਂ ਇਸ ਮਾਰਕੀਟ 'ਚ ਸਲੂਨ ਕੀਤਾ ਸੀਗਾ, ਉਸ ਟਾਈਮ ਇਸ ਮਾਰਕੀਟ 'ਚ ਕੁਝ ਵੀ ਨਹੀਂ ਸੀਗਾ, ਯਾਨੀ ਕਿ ਮਿਨੀਮਮ 3-4 ਸ਼ੋਰੂਮ ਚੜ੍ਹੇ ਹੋਏ ਸੀਗੇ। ਹੁਣ ਤੋਂ ਬਾਬੇ ਦੀ ਮਿਹਰ ਹੈਗੀ ਕਿ ਮਾਰਕੀਟ ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਹੈਗੀ ਹੈ, ਬਹੁਤ ਕੰਮ ਹੈਗਾ, ਕੰਮ ਦੀ ਕੋਈ ਉਹ ਨਹੀਂ ਹੈਗੀ, ਯਾਨੀ ਕਿ ਜਿੰਨਾ ਕਲਾਇੰਟ ਬੇਸ ਹੈ, ਸਭ ਕੁਝ ਹੈ, ਬਹੁਤ ਗੁੱਡ ਵਾਈਬ ਆਉਂਦੀ ਹੈ।
ਚੈਲੰਜ ਫੀਲ ਕੀਤਾ, ਚੈਲੰਜਿੰਗ ਕੋਈ ਫੀਲਡ ਚੈਲੰਜ?
ਚੈਲੰਜ ਤਾਂ ਮੈਮ
ਹਰ ਦਿਨ, ਹਰ ਦਿਨ ਤੁਹਾਨੂੰ ਨਵਾਂ ਟਾਸਕ ਮਿਲਦਾ ਕੋਈ ਨਾ ਕੋਈ।
ਹਰ ਦਿਨ ਚੈਲੰਜ ਹੁੰਦਾ ਆਪਣੇ ਵਾਸਤੇ, ਕਿਉਂਕਿ ਹਰ ਦਿਨ ਕੋਈ ਨਾ ਕੋਈ ਅਲੱਗ ਕੁਛ ਨਾ ਕੁਛ ਟਫ ਕੰਮ ਆਉਂਦਾ ਹੀ ਆਉਂਦਾ ਹੈ, ਜਿਹਨੂੰ ਆਪਾਂ ਚੈਲੰਜ ਐਕਸੈਪਟ ਕਰਦੇ ਹੀ ਕਰਦੇ ਹੈਗੇ।
ਇਹ ਜਿਹੜਾ ਸਲੂਨ ਦਾ ਨਾਮ ਹੈ ਸੀਜ਼ਰ ਮਾਸਟਰ, ਬਿਲਕੁਲ ਹਟ ਕੇ ਹੈ। ਸੀਜ਼ਰ ਮਾਸਟਰ ਨਾਮ ਦਾ ਕਨਸੈਪਟ ਕਿਹਦੇ ਕੋਲ ਸੀ, Caesar master?
Caesar master actually ਮੇਰਾ ਇੱਕ ਬ੍ਰਦਰ ਹੈਗੇ ਸਲਮਾਨ ਸਰ, ਤੋ ਉਹਨਾਂ ਦੇ ਮਾਈਂਡ 'ਚ ਪਹਿਲੇ ਹੀ ਸੀਗਾ ਕਿ ਆਮਿਰ ਸਰ, ਆਪਾਂ ਆਪਣਾ ਜਦੋਂ ਵੀ ਸਲੂਨ ਕਰਨਾ ਨਾ, ਆਪਾਂ ਸੀਜ਼ਰ ਮਾਸਟਰ ਸਲੂਨ ਦਾ ਨਾਂ ਰੱਖਣਾ ਹੈਗਾ। ਯਾਨੀ ਕਿ ਸਲੂਨ ਕਰਨੇ ਤੋਂ ਪਹਿਲੇ ਆਪਾਂ ਮਾਈਂਡ 'ਚ ਪਹਿਲੇ ਹੀ ਨਾਮ ਸੋਚੇ ਬੈਠੇ ਸੀਗੇ। ਤਾਂ ਫਿਰ ਜਦੋਂ ਆਪਾਂ ਪਹਿਲੇ ਮਾਈਂਡ 'ਚ ਨਾਮ ਸੋਚੇ ਬੈਠੇ ਤਾਂ ਫਿਰ ਆਪਾਂ ਮਿਹਨਤ ਵੀ ਉੱਦਾਂ ਹੀ ਕੀਤੀ ਹੈਗੀ ਕਿ ਆਪਾਂ ਉਸ ਨਾਮ ਦੇ ਲਈ ਇੱਕ
ਨਾਈ ਹੈ, ਨਊ ਹੈ, ਤਾਂ ਇਹ ਜਿਹੇ ਲੋਕਾਂ ਦਾ ਜਵਾਬ ਕਿਸ ਤਰ੍ਹਾਂ ਦੇਣਾ ਚਾਹੀਦਾ ਹੈ ਇੱਕ ਪ੍ਰੋਫੈਸ਼ਨਲ ਸਟਾਈਲਿਸਟ ਨੂੰ?
ਮੈਮ ਦੇਖੋ, ਮੇਰੀ ਗੱਲ ਦਾ ਕਹਿਣ ਦਾ ਮਤਲਬ ਹੈਗਾ ਕਿ ਮੇਰੀ ਗੱਲ ਕਿਸੇ ਨੂੰ ਹਰਟ ਨਾ ਹੋ, ਉਹਦੇ ਲਈ ਸੌਰੀ, ਬਟ ਮੇਨ ਚੀਜ਼ ਕੀ ਹੈਗੀ ਕਿ ਸਾਡੇ ਸਾਹਮਣੇ ਜੋ ਵੀ ਆਉਂਦਾ ਸਿਰ ਝੁਕਾ ਕੇ ਹੀ ਬਹਿੰਦਾ ਮੈਮ। ਇਸ ਤੇ ਵੱਡਾ ਫੀਡਬੈਕ ਹੋਰ ਕੀ ਹੋ ਸਕਦਾ ਸਾਡੇ ਵਾਸਤੇ?
ਬਿਲਕੁਲ।
ਠੀਕ ਹੈ, ਤਾਂ ਮੇਨ ਚੀਜ਼ ਇਹ ਹੈਗੀ ਹੈ, ਉਹਨਾਂ ਦੇ ਲਈ ਫੀਡਬੈਕ ਹੈਗਾ ਜਿਹੜੇ ਇਹ ਚੀਜ਼ ਯੂਜ਼ ਕਰਦੇ ਹੈ। ਜਿਹੜੀ ਵਰਡਿੰਗ ਤੁਸੀਂ ਬੋਲੀ ਨਾ, ਜੋ ਬੰਦੇ ਇਹ ਵਰਡਿੰਗ ਯੂਜ਼ ਕਰਦੇ ਹੈਗੇ, ਐਸਾ ਕੋਈ ਬੰਦਾ ਨਹੀਂ ਹੈਗਾ ਜਿਹੜਾ ਸਾਡੀ ਵੇਟ ਨਾ ਕਰਦਾ ਹੋ, ਔਰ ਐਸਾ ਕੋਈ ਬੰਦਾ ਨਹੀਂ ਹੈ ਜੋ ਸਾਡੇ ਸਾਹਮਣੇ ਸਿਰ ਝੁਕਾ ਕੇ ਨਾ ਬਹਿੰਦਾ ਹੋ।
ਤੇ
ਆਪਾਂ ਜਿਵੇਂ ਬੋਲਦੇ ਉਹ ਉੱਦਾਂ ਹੀ ਕਰੂਗਾ।
ਸੋਚ ਤਾਂ ਬਦਲੀ ਹੈ। ਤੇ ਜੇਕਰ ਆਪਾਂ ਗੱਲ ਕਰੀਏ ਲਗਜ਼ਰੀ ਸਲੂਨਸ ਦੇ ਆਉਣ ਨਾਲ ਜਿਹੜੇ ਆਮ ਨਾਈ ਨੇ, ਭਾਵੇਂ ਕੋਈ ਦਰਖਤ ਦੇ ਨੀਚੇ ਕਟਿੰਗ ਕਰ ਰਿਹਾ, ਉਹਨਾਂ ਕੋਲ ਜਿਹੜੇ ਲੋਕ ਅਫੋਰਡ ਨਹੀਂ ਕਰ ਸਕਦੇ ਇਸ ਲਗਜ਼ਰੀ ਸਲੂਨਸ ਨੂੰ, ਉਹ ਤਾਂ ਉੱਥੇ ਜਾਂਦੇ ਨੇ। ਜਿਹੜੇ ਲੋਕ ਇੱਥੇ ਮੰਨ ਲਓ ਕੋਈ ਮਿਡਲ ਕਲਾਸ ਹੈ, ਤਾਂ ਕਿੰਨੇ ਪਰਸੈਂਟ ਤੁਸੀਂ ਉਹਨਾਂ ਨੂੰ ਡਿਸਕਾਊਂਟ ਆਫਰ ਕਰਦੇ ਹੋ?
ਮੈਮ ਦੇਖੋ, ਮੈਂ ਉਹਨਾਂ ਨੂੰ ਡਿਸਕਾਊਂਟ ਆਫਰ ਨਹੀਂ ਕਰਾਂਗਾ, ਕਿਉਂਕਿ ਇਹਦਾ ਇੱਕ ਰੀਜ਼ਨ ਹੈਗਾ ਕਿ ਜੋ ਬੰਦੇ ਪੇੜ ਦੇ ਨੀਚੇ ਵੀ ਕੰਮ ਕਰਦੇ ਆ ਨਾ, ਉਹ ਬਹੁਤ ਸੋਹਣਾ ਕੰਮ ਕਰਦੇ ਆ, ਮਾੜਾ ਕੰਮ ਨਹੀਂ ਕਰਦੇ, ਕਿਉਂਕਿ ਜਿਹੜਾ ਉਹਨਾਂ ਦਾ ਐਕਸਪੀਰੀਅੰਸ ਹੈ ਨਾ ਐਜ਼ ਆ ਬਹੁਤ ਗੁੱਡ, ਉਹ ਯਾਨੀ ਕਿ ਬੜੇ ਲੌਂਗ ਟਾਈਮ 'ਤੇ ਕੰਮ ਕਰ ਰਹੇ ਉੱਥੇ। ਸ਼ਾਇਦ ਜਿਹੜੇ ਉਹਨਾਂ ਦੇ ਬੱਚੇ ਹੈਗੇ ਉਹ ਉੱਥੇ ਨਹੀਂ ਕੰਮ ਕਰੂਗੇ, ਇਹ ਮੇਰਾ 100% ਸ਼ੋਰਟੀ ਹੈਗੀ। ਬਟ ਮੇਨ ਚੀਜ਼ ਜਿਹੜੇ ਉਹ ਉੱਥੇ ਕੰਮ ਕਰਦੇ ਆ ਨਾ, ਉਹ ਬਹੁਤ ਦਿਲ ਨਾਲ ਕੰਮ ਕਰਦੇ, ਉਹਨਾਂ ਨਾਲ ਨਾ ਇੱਕ ਪਿਆਰ ਜੁੜਾ ਹੋਇਆ ਹੁੰਦਾ ਬੰਦੇ ਦਾ। ਬੰਦੇ ਉਹਨਾਂ ਦੇ ਕੋਲ ਨਾ ਪੇੜ ਦੇ ਨੀਚੇ ਨਹੀਂ ਜਾਂਦੇ ਉਹਨਾਂ ਦੇ ਕੋਲ ਕੰਮ ਕਰਾਉਣ, ਬਟ ਜਿਹੜਾ ਜਾਂਦੇ ਆ ਨਾ, ਉਹਨਾਂ ਦਾ ਪਿਆਰ ਖਿੱਚ ਕੇ ਲੈ ਕੇ ਆਉਂਦਾ ਉਹਨਾਂ ਨੂੰ ਪੇੜ ਦੇ ਥੱਲੇ। ਮੈਂ ਹਾਲੇ ਦੇਖੇ ਹੈਗੇ ਕਿ ਬੰਦੇ ਯਾਨੀ ਕਿ ਹਰ ਇੱਕ ਗੱਡੀ ਵਾਲਾ ਬੰਦਾ ਮੈਂ ਪੇੜ ਦੇ ਥੱਲੇ ਦਾੜ੍ਹੀ ਕਟਾਉਂਦੇ ਹੋਏ ਦੇਖਾ ਹੈ। ਮੈਂ ਆਪਣੀ ਅੱਖੋਂ ਨਾਲ ਦੇਖਾ ਹੈਗਾ ਕਿ ਹਾਂ, ਇਹਦਾ ਰੀਜ਼ਨ ਕੀ ਹੈ ਕਿ ਦਾੜ੍ਹੀ ਬਹੁਤ ਸੋਹਣੀ ਕੱਟਦੇ ਆ ਜਿਹੜੇ ਪੇੜ ਦੇ ਥੱਲੇ ਬੈਠੇ ਹੁੰਦੇ ਆ।
ਜੇ ਆਪਾਂ ਤੁਹਾਡਾ ਪਰਸਨਲ ਐਕਸਪੀਰੀਅੰਸ ਸ਼ੇਅਰ ਕਰੀਏ, ਜਿਵੇਂ ਤੁਸੀਂ ਕੀਤਾ ਕਿ ਲੋਕ ਦਰਖਤਾਂ ਥੱਲੇ ਅੱਜ ਵੀ ਜਿਹੜੇ ਗੱਡੀ ਵਾਲੇ ਵੱਡੇ ਬੰਦੇ ਨੇ ਉਹ ਬੀਅਰਡ ਕੱਟ ਕਰਵਾਉਣ ਜਾਂਦੇ ਨੇ। ਜੇਕਰ ਤੁਹਾਡੀ ਆਪਾਂ ਲਾਈਫ ਦੀ ਗੱਲ ਕਰੀਏ ਤਾਂ ਤੁਹਾਡਾ ਲਗਜ਼ਰੀ ਸਲੂਨ ਤੁਸੀਂ ਸਾਰਾ ਹੈਂਡਲ ਕਰਦੇ ਹੋ, ਤੁਹਾਨੂੰ ਜੇ ਕਦੇ ਮੌਕਾ ਮਿਲਦਾ ਸਟਾਈਲਿੰਗ ਕਰਵਾਉਣ ਦਾ ਤਾਂ ਤੁਸੀਂ ਕਿੱਥੇ ਆਉਂਦੇ ਹੋ? ਮਤਲਬ Amir Khan ਕਿੱਥੇ ਆਉਂਦੇ ਨੇ, ਅਸੀਂ ਜਾਣਨਾ ਚਾਹਾਂਗੇ।
ਮੈਮ,
ਤਾਂ ਕਿ ਲੋਕਲ ਲੋਕਾਂ ਨੂੰ ਪਤਾ ਚੱਲੇ।
ਦੇਖੋ, ਅਗਰ ਸਿਚੁਏਸ਼ਨ ਡਿਪੈਂਡ ਕਰਦੀ ਹੈ, ਅਗਰ ਮੇਰੇ ਕੋਲ ਆਪਸ਼ਨ ਹੈ ਵਧੀਆ, ਮੇਰੇ ਸਾਹਮਣੇ ਹੈਗਾ ਤਾਂ ਮੈਂ ਉੱਥੇ ਜਾਵਾਂਗਾ। ਅਗਰ ਮੇਰੇ ਕੋਲ ਆਪਸ਼ਨ ਨਹੀਂ ਹੈ ਤਾਂ ਫਿਰ ਮੈਂ ਉੱਥੇ ਜਾ ਕੇ ਕਰਾਵਾਂਗਾ ਕੋਈ ਵੀ ਚੀਜ਼।
ਸਟਾਈਲਿੰਗ ਆਈਡਲ?
ਕੋਈ ਵੀ, ਯਾਨੀ ਕਿ ਅਗਰ ਮੇਰੇ ਸਾਹਮਣੇ ਯਾਨੀ ਕਿ ਜਿੱਦਾਂ ਕੋਈ ਸਲੂਨ ਹੈਗਾ ਤਾਂ ਮੈਂ ਸਲੂਨ 'ਤੇ ਜਾਵਾਂ, ਕਿਉਂਕਿ ਮੇਰੇ ਪੋਕਿਟ ਅਲਾਊ ਕਰਦੀ ਹੈਗੀ, ਨਾਲੇ ਮੇਰੇ ਕੋਲ ਆਪਸ਼ਨ ਹੈਗਾ।
ਔਰ ਅਗਰ ਮੇਰੇ ਕੋਲ ਆਪਸ਼ਨ ਨਹੀਂ ਹੈ ਔਰ ਮੇਰੀ ਪਾਕਟ ਅਲਾਓ ਕਰਦੀ ਹੈ, ਤਾਂ ਵੀ ਮੈਂ ਪੇੜ ਦੇ ਥੱਲੇ ਹੀ ਜਾਵਾਂਗਾ।
ਓਕੇ।
ਕਿਉਂਕਿ ਜਦੋਂ ਕੋਈ ਆਪਸ਼ਨ ਹੀ ਨਹੀਂ ਬਚਾ ਆਪਣੇ ਕੋਲ, ਤਾਂ ਫਿਰ ਤਾਂ ਆਪਾਂ ਉੱਥੇ ਵੀ ਉੱਧਰ ਹੀ ਜਾਣਾ ਹੈਗਾ।
ਤੇ ਤੁਹਾਡਾ ਕੋਈ ਸਟਾਈਲਿੰਗ ਫੀਲਡ ਵਿੱਚ ਕੋਈ ਆਈਡਲ?
ਨਹੀਂ ਮੈਮ, ਹਾਲੇ ਤਾਂ ਨਹੀਂ।
ਮਤਲਬ ਖੁਦ ਹੀ ਤੁਸੀਂ ਆਪਣੇ ਰੋਲ ਮਾਡਲ ਖੁਦ ਹੀ ਹੋ?
ਐਕਚੁਅਲੀ ਰੋਲ ਮਾਡਲ ਦੀ ਗੱਲ ਕਰੀ ਜਾਏ ਤਾਂ ਮੈਮ, ਤਿੰਨ ਚਾਰ ਬੰਦੇ ਹੈਗੇ ਜਿਨ੍ਹਾਂ ਨੂੰ ਮੈਂ ਫੋਲੋ ਕਰਦਾ ਸੀ, ਯਾਨੀ ਕਿ ਹੁਣ ਵੀ ਕਰਦਾ ਮੈਂ। ਇੱਕ ਆਪਣਾ ਯਾਨੀ ਕਿ ਹਾਲੇ ਵੀ ਯਾਨੀ ਕਿ ਕਰਦਾ।
ਕਰਦੇ ਸੀ ਬੋਲਣਾ, ਕਰਦੇ ਸੀ ਮਤਲਬ ਹੁਣ ਨਹੀਂ ਕਰਦੇ ਹੋ?
ਇੱਕ ਤੋਂ ਸ਼ਵਾਰਜ਼ਕੌਫ ਕੇ ਟੈਕਨੀਸ਼ੀਅਨ ਹੈਗੇ ਨਜੀਬ ਸਰ।
ਓਕੇ।
ਇੱਕ ਹੋਰ ਹੈਗੇ, ਉਹਨਾਂ ਦਾ ਹਾਲੇ ਮੈਨੂੰ ਨਾਂ ਥੋੜ੍ਹਾ ਜਿਹਾ ਮਾਈਂਡ 'ਚ।
ਤੇ what about ਹਕੀਮ ਆਲਿਮ, ਜਿਹੜਾ ਬਹੁਤ ਵੱਡਾ ਨਾਮ?
ਨਹੀਂ, ਹਾਕਿਮ ਅਲੀ ਨੂੰ ਨਹੀਂ, ਕਿਉਂਕਿ ਹਾਕਿਮ ਅਲੀ ਆਪਣੇ ਜਿਹੜਾ ਫੀਲਡ ਹੈ ਨਾ, ਉਹ ਕੰਮ ਬਹੁਤ ਵਧੀਆ ਕਰਦੇ। ਮੈਂ ਨਹੀਂ ਕਹਿੰਦਾ ਨਹੀਂ ਕਰਦੇ, ਕਿਉਂਕਿ ਜੈਂਟਸ ਕੰਮ 'ਤੇ ਹਰੇਕ ਬੰਦਾ ਮਾਸਟਰ ਹੁੰਦਾ।
ਆਪਾਂ ਇਹਦੇ ਵਿੱਚ ਐਡ ਔਨ ਕਰਾਂਗੇ, ਜਿੱਦਾਂ ਮੈਂ ਹਕੀਮ ਆਲਿਮ ਦੀ ਗੱਲ ਕੀਤੀ ਹੈ, ਨੋ ਡਾਊਟ ਉਹਨਾਂ ਨੇ 13 ਤੋਂ 14 ਮਿਲੀਅਨ ਫੋਲੋਅਰਸ ਨੇ ਇੰਸਟਾਗ੍ਰਾਮ 'ਤੇ, ਪਰ ਅੱਜ ਕੱਲ੍ਹ ਤੁਹਾਡਾ ਟੈਲੈਂਟ ਮੈਟਰ ਕਰਦਾ ਜਾਂ ਫੋਲੋਅਰਸ ਦੀ ਅੱਜ ਕੱਲ੍ਹ ਬਹੁਤ ਹੋੜ ਹੈ, ਰੇਸਿਜ਼ਮ ਹੈ ਕਿ ਤੁਹਾਡੇ ਫੋਲੋਅਰਸ ਨੇ ਤਾਂ ਤੁਹਾਨੂੰ ਅੱਗੇ ਜਾ ਕੇ ਇੰਪੋਰਟੈਂਸ ਜਾਂ ਤਵੱਜੋ ਮਿਲੇਗੀ। ਇਸ ਬਾਰੇ ਦੱਸੋ ਕਿ ਇਹ ਚੀਜ਼ ਕਿੰਨੀ ਕਿੰਨੀ ਕੁ ਐਗਰੀ ਕਰਦੇ ਹੋ, ਕਿੰਨੇ ਕੁ ਸਹਿਮਤ ਹੋ ਚੀਜ਼ ਨਾਲ, ਫੋਲੋਅਰਸ ਪਲੱਸ ਤੁਹਾਡਾ ਟੈਲੈਂਟ?
ਟੈਲੈਂਟ, ਕਿਉਂਕਿ ਟੈਲੈਂਟ ਜਿਹੜਾ ਹੁੰਦਾ ਹੈ, ਟੈਲੈਂਟ ਅਗਰ ਤੁਸੀਂ ਇੱਕ ਵਾਰ ਮੇਰੇ ਕੋਲ ਕੰਮ ਕਰਾਉਣ ਆਏ ਹੋ, ਉਸ 'ਤੇ ਮੇਰੇ ਫੋਲੋਵਰ ਮੈਟਰ ਨਹੀਂ ਕਰਨਗੇ, ਡਿਪੈਂਡ ਕਰੇਗਾ ਮੈਂ ਤੁਹਾਨੂੰ ਹੈਪੀ ਕਰਾ ਸਕਦਾ ਕੰਮ ਦੇ ਵਿੱਚ।
ਓਕੇ।
ਅਗਰ ਤੁਹਾਡੀ ਤਸੱਲੀ ਨਹੀਂ ਹੋਈ ਮੇਰੇ 'ਤੇ ਕੰਮ ਕਰਾ ਕੇ, ਤਾਂ ਮੇਰੇ ਫੋਲੋਵਰ ਦਾ ਕੀ ਫਾਇਦਾ?
ਟਰੂ।
ਤਾਂ ਮੇਨ ਰੀਜ਼ਨ ਕਰਦਾ ਬੰਦੇ ਕੇ ਹੱਥ 'ਚ ਟੈਲੈਂਟ ਹੋਣਾ ਚਾਹੀਦਾ, ਕਿਉਂਕਿ ਜਿਹਦੇ ਹੱਥ 'ਚ ਟੈਲੈਂਟ ਹੈ, ਉਹ ਹਰੇਕ ਬੰਦਾ ਸੋਹਣਾ ਹੀ ਆਰਟਿਸਟ ਹੈ।
ਟਰੂ।
ਔਰ ਜਿਹਦੇ ਹੱਥ 'ਚ ਟੈਲੈਂਟ ਨਹੀਂ ਹੈ, ਉਹ ਸੋਹਣਾ ਬਣਨੇ ਦੀ ਮੈਮ ਕੋਸ਼ਿਸ਼ ਜ਼ਰੂਰ ਕਰਦਾ ਕਿ ਮੈਂ ਵਧੀਆ ਆਰਟਿਸਟ ਬਣਾ। ਕਿਉਂਕਿ ਜਦੋਂ ਮੈਂ ਲਾਈਫ 'ਚ ਕੰਮ ਕਰਦਾ ਸੀਗਾ, ਮੈਂ ਵੀ ਸੋਚਦਾ ਸੀ ਮੈਂ ਵਧੀਆ ਆਰਟਿਸਟ ਬਣਨਾ ਹੈਗਾ। ਇਹ ਨਹੀਂ ਹੈ ਮੈਂ ਹੁਣ ਵੀ ਮੈਂ ਆਪਣੇ ਆਪ ਨੂੰ ਵਧੀਆ ਨਹੀਂ ਕਹਿੰਦਾ, ਬਟ ਮੇਨ ਚੀਜ਼ ਕੀ ਹੈ, ਮੈਂ ਹੁਣ ਵੀ ਕੋਸ਼ਿਸ਼ ਕਰਦਾ ਮੈਂ ਬੈਟਰ ਟੂ ਬੈਟਰ ਬਣਾ, ਹਰ ਰੋਜ਼ ਅਪਡੇਟ ਹੋਣਾ ਮੈਂ ਜ਼ਿੰਦਗੀ 'ਚ ਵਿੱਚ।
ਜੇਕਰ ਸਟਾਈਲਿੰਗ ਫੀਲਡ ਨੂੰ ਤੁਸੀਂ ਵਨ ਵਰਡ ਜਾਂ ਵਨ ਲਾਈਨ ਵਿੱਚ ਇਲੈਬੋਰੇਟ ਕਰੋ ਤਾਂ ਸਟਾਈਲਿੰਗ ਤੁਹਾਡੇ ਵਾਸਤੇ ਕੀ ਹੈ?
ਸਟਾਈਲਿੰਗ ਤਾਂ ਮੈਮ ਮੇਰੇ ਲਈ ਮੇਰੀ ਜਾਨ ਦੇ ਵੀ ਵਧ ਕੇ ਹੈ।
ਓਕੇ।
ਮੇਨ ਚੀਜ਼ ਇਹ ਹੈਗਾ,
ਮੈਨੂੰ ਪਤਾ ਸੀ ਇਹੀ ਆਨਸਰ ਸੁਣਨ ਨੂੰ ਮਿਲੂਗਾ।
ਇਹ ਤਾਂ ਮੇਰਾ ਸ਼ੌਕ, ਮੇਰਾ ਸੁਪਨਾ, ਸਭ ਕੁਝ ਮੇਰਾ ਯਹੀ ਹੈਗਾ, ਤਾਂ ਇਹ ਤਾਂ ਮੇਰੀ ਜਾਨ ਤੇ ਵਧ ਕੇ ਹੈ। ਜਿਸ ਫਲੋਰ 'ਤੇ ਮੈਂ ਕੰਮ ਕਰਦਾ, ਮੈਂ ਕਦੀ ਅੱਜ ਤੱਕ ਚੇਅਰ 'ਤੇ ਬਹਿ ਕੇ ਕੋਈ ਕੌਫੀ ਤੱਕ ਹੀ ਨਹੀਂ ਪੀਤੀ ਆਪਣੇ ਫਲੋਰ ਦੇ ਉੱਪਰ, ਕਿਉਂਕਿ ਉਸ ਫਲੋਰ ਦੀ ਮੈਂ ਬਹੁਤ ਜ਼ਿਆਦਾ ਰਿਸਪੈਕਟ ਕਰਦਾ।
ਉਹਦੇ ਪਿੱਛੇ ਓਕੇ।
ਮੈਂ ਆਪਣਾ ਸੈਕਸ਼ਨ ਅਲੱਗ ਬਣਾਇਆ ਵਾ ਬੈਠਣ ਦਾ ਵੀ। ਮੇਨ ਤੁਸੀਂ ਮੇਰੇ ਤੋਂ ਵੈਸੇ ਕੰਸਲਟ ਪੁੱਛਿਆ ਹੈਗਾ, ਰੋਜ਼ੇ ਤੋਂ ਆਪਾਂ ਬਹੁਤ ਸ਼ੌਕ ਨਾਲ ਰੱਖਦੇ ਹੈਗੇ, ਕਿਉਂਕਿ ਆਪਾਂ ਜਦੋਂ ਛੋਟੇ ਹੁੰਦੇ ਆ ਨਾ, ਆਪਣੇ ਮਨ 'ਚ ਸਿਰਫ ਇਹੀ ਹੁੰਦਾ ਆਪਾਂ ਰੋਜ਼ੇ ਰੱਖਣੇ ਹੈਗੇ। ਸਾਡੇ ਘਰ ਵਾਲੇ ਛੋਟੇ ਛੋਟੇ ਨੂੰ ਆਪਾਂ ਨੂੰ ਨਿੱਕੇ ਨੂੰ ਰੱਖਣ ਹੀ ਨਹੀਂ ਦਿੰਦੇ ਜਦੋਂ ਆਪਾਂ ਬਾਹਲੇ ਛੋਟੇ ਹੁੰਦੇ ਆ, ਪਰ ਸਾਨੂੰ ਸ਼ੌਂਕ ਉਸ ਟਾਈਮ 'ਤੇ ਹੀ ਹੁੰਦਾ।
ਹੂੰ।
ਜਦੋਂ ਆਪਾਂ ਰੋਜ਼ੇ ਰੱਖੇ ਹੋਏ ਹੁੰਦੇ ਆ, ਉਸ ਟਾਈਮ ਤੋਂ ਹੋਰ ਜ਼ਿਆਦਾ ਜਜ਼ਬਾ ਹੁੰਦਾ ਸਾਡੇ ਅੰਦਰ ਕਿ ਆਪਾਂ ਇਹ ਕੰਮ ਕਰਨਾ, ਆਪਾਂ ਇਹ ਕੰਮ ਕਰਨਾ, ਇਹ ਕੰਮ ਕਰਨਾ। ਉਹ ਤਾਂ ਬਹੁਤ ਸ਼ੌਕ ਨਾਲ ਕੰਮ ਹੁੰਦਾ। ਉਸ 'ਤੇ ਤਾਂ ਹੋਰ ਜਿਵੇਂ ਜੋ ਹੁਣ ਮੈਨੇਜ ਹੋ ਰਿਹਾ ਨਾ ਕੰਮ, ਇਸ 'ਤੇ ਜ਼ਿਆਦਾ ਚੰਗਾ ਮੈਨੇਜ ਉਸ ਟਾਈਮ ਹੁੰਦਾ ਸਾਡੇ ਲਈ, ਕਿਉਂਕਿ ਸਾਡਾ ਮਾਇੰਡ ਪ੍ਰੋਪਰ ਆਪਣੇ ਕੰਮ 'ਤੇ ਹੁੰਦਾ ਸਭ ਕੁਝ।
ਓਕੇ।
ਯਾਨੀ ਕਿ
ਹੁਣ ਕੀ ਐਕਸਪੈਕਟੇਸ਼ਨਸ ਨੇ, ਕੀ ਫਿਊਚਰ ਪਲਾਨਸ ਨੇ, ਕਿ ਕਿਹੜੀ ਕਿਹੜੀ ਚੀਜ਼ਾਂ ਤੇ ਵਰਕਆਊਟ ਕਰ ਰਹੇ ਹੋ?
ਮੈਮ, ਵਰਕਆਊਟ ਕਰ ਰਹੇ ਆਪਣੇ ਕੰਮ ਦੇ ਉੱਪਰ ਹੋਰ ਅਪਡੇਟ ਕਰਨੇ ਕੇ ਲਈ। ਹਰ ਰੋਜ਼ ਕੁਛ ਨਾ ਕੁਛ ਫੋਕਸ ਰਹਿੰਦਾ ਹੀ ਅਪਡੇਟ ਕਰਨੇ ਕੇ ਲਈ।
ਕਿਹੜੀ ਕਿਹੜੀ ਚੀਜ਼ ਐਡ ਔਨ ਹੋ ਰਹੀ ਹੈ ਸਲੂਨ 'ਚ?
ਸਲੂਨ 'ਚ ਜੋ ਵੀ ਚੀਜ਼ ਆਉਂਦੀ ਹੈ, ਆਪਾਂ ਹਰ ਨਈ ਚੀਜ਼ ਨੂੰ ਐਡ ਔਨ ਕਰਨੇ ਕੇ ਲਈ ਸੋਚਦੇ ਹੈਗੇ। ਅਸੀਂ ਜਿੱਦਾਂ ਹੁਣ ਆਈਲੈਸ਼ਿਸ ਵੀ ਐਡ ਔਨ ਕਰ ਦਿਆ ਆਪਾਂ, ਨੇਲਸ ਦਾ ਕੰਮ, ਹਰ ਇੱਕ ਚੀਜ਼, ਮੇਕਅਪ ਬਹੁਤ ਵਧੀਆ ਅਪਡੇਟ ਕਰ ਦਿਆ। ਉਹਦੇ ਬਾਅਦ ਹੁਣ ਆਪਾਂ ਲੇਜ਼ਰ ਦਾ ਵੀ ਅਪਡੇਟ ਕਰਨੇ ਨੂੰ ਸੋਚਦੇ ਪਏ ਹਾਂ। ਲੇਜ਼ਰ ਦਾ ਕਰਨਾ ਹੀ ਕਰਨਾ ਹੈਗਾ। ਹਾਂਜੀ, ਬਿਲਕੁਲ, ਕਿਉਂਕਿ ਜਿੰਨਾ ਅਪਡੇਟ ਹੋ ਉਨਾ ਬੈਟਰ ਹੈ, ਕਿਉਂਕਿ ਅਗਰ ਬੰਦਾ ਰੁਕ ਜੇ ਤਾਂ ਰੁਕਣ 'ਤੇ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਰੁਕਾ ਤੋਂ ਪਾਣੀ ਵੀ ਖਰਾਬ ਹੁੰਦਾ। ਆਪਾਂ ਫਿਰ ਵੀ ਬੰਦੇ ਹੈਗੇ, ਚਲਦੇ ਰਹਿਣਾ ਚਾਹੀਦਾ।
ਤਾਂ ਤੁਸੀਂ ਦੇਖਿਆ ਸੀ ਕਿ ਮੇਰੇ ਨਾਲ ਸੀਨੀਅਰ ਸਟਾਈਲਿਸਟ Amir Khan, ਜਿਨ੍ਹਾਂ ਨੇ ਖਾਸ ਮੌਕੇ ਤੇ ਗੱਲਬਾਤ ਕੀਤੀ, ਆਪਣੀ ਜਰਨੀ ਬਾਰੇ ਤਾਂ ਦੱਸਿਆ, ਨਾਲੇ ਦੱਸਿਆ ਕਿ ਜਿਹੜੇ ਲੋਕ ਸਟਾਈਲਿੰਗ ਵੱਲ ਫੋਕਸ ਕਰਦੇ ਨੇ, ਵਧੀਆ ਤਰੀਕੇ ਨਾਲ ਫੋਕਸ ਕੀਤਾ ਜਾ ਸਕਦਾ ਜੇਕਰ ਹੋਰ ਆਪਾਂ ਚੀਜ਼ਾਂ ਐਡ ਔਨ ਕਰੀਏ। ਅੱਗੇ ਕਈ ਸਾਰੇ ਫਿਊਚਰ ਪਲਾਨਸ ਨੇ, ਕਈ ਸਾਰੇ ਸਰਪ੍ਰਾਈਜ਼ਸ ਨੇ ਜੋ ਕਿ ਇਹਨਾਂ ਦੇ ਸਰੋਤਿਆਂ ਨੂੰ, ਕਿ ਮੋਹਾਲੀ ਸਰੋਤਿਆਂ ਨੂੰ ਇੱਕ ਕਾਈਂਡ ਆਫ ਸਰਪ੍ਰਾਈਜ਼ ਦੇਣਗੇ, ਕਿਉਂਕਿ ਤੀਜ ਫੈਸਟੀਵਲ ਸ਼ੁਰੂ ਹੋ ਚੁੱਕਿਆ ਹੈ ਤਾਂ ਫੈਸਟੀਵਲ ਵਾਈਬਸ ਔਨ ਨੇ। ਤੁਸੀਂ ਜੇਕਰ ਕੋਈ ਸਰਵਿਸ ਕਰਵਾਉਣੀ ਹੈ, ਭਾਵੇਂ ਹੇਅਰ ਸਟਾਈਲਿੰਗ ਹੈ, ਹੇਅਰ ਕਲਰ ਹੈ, ਹਾਈਡਰਾ ਫੇਸ਼ੀਅਲ ਹੈ, ਤੁਹਾਡੇ ਨੇਲਸ ਨੇ, ਕਿਉਂਕਿ ਕੁੜੀਆਂ ਨੂੰ ਬਹੁਤ ਸ਼ੌਕ ਹੁੰਦਾ ਕਿ ਫੈਸਟੀਵਲ 'ਤੇ ਅਸੀਂ ਆਪਣੇ ਆਪ ਨੂੰ ਪੈਂਪਰ ਕਰੀਏ, ਤਾਂ ਜ਼ਰੂਰ ਉਹ phase 11 Mohali Caesar master luxury salon ਪਹੁੰਚੋ ਤੇ ਆਪਣਾ ਜਿਹੜੀਆਂ ਤੁਹਾਡੀਆਂ ਸਰਵਿਸਿਜ਼ ਨੇ, ਤੁਹਾਡੇ ਜਿਹੜੇ ਸ਼ੌਕ ਨੇ, ਇੱਥੇ ਆ ਕੇ ਪੂਰੇ ਕਰੋ। ਉੱਥੇ ਦੀ ਸਰਵਿਸਿਜ਼ ਨੂੰ ਐਕਸਪਲੋਰ ਕਰੋ, ਐਕਸਪੀਰੀਅੰਸ ਲਵੋ, ਕਿਉਂਕਿ ਜਿਹੜੀ ਸਰਵਿਸ ਇੱਥੇ ਦਿੰਦੇ ਨੇ, ਮੈਨੂੰ ਲੱਗਦਾ ਕਿ ਉਹ ਚੀਜ਼ ਤੁਹਾਨੂੰ ਹੋਰ ਕਿਤੇ ਪ੍ਰੋਵਾਈਡ ਹੋ ਸਕਦੀ ਹੈ। ਤਾਂ ਕਮੈਂਟਸ ਰਾਹੀਂ ਵੀ ਤੁਸੀਂ ਇਸ ਬਾਰੇ ਆਪਣੇ ਵਿਚਾਰ ਇਨਬਾਕਸ ਵਿੱਚ ਸਾਂਝੇ ਕਰ ਸਕਦੇ ਹੋ। ਤਾਜ਼ਾ ਅਪਡੇਟਸ ਲਈ ਬਣੇ ਰਹੋ Azad Tv News ਨਾਲ।